ਤਸਵੀਰਾਂ ਜਿਹੜੀਆਂ ਨੇ ਇਹ ਖਨੌਰੀ ਬਾਰਡਰ ਨੂੰ ਜਾਂਦਾ ਰਸਤਾ ਹੈ ਔਰ ਪੁਲਿਸ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਸਖਤ ਪਹਿਰਾ ਜਿਹੜਾ ਇੱਥੇ ਲਾਇਆ ਹੋਇਆ ਹੈ ਔਰ ਬੈਰੀਕੇਡਿੰਗ ਕੀਤੀ ਹੋਈ ਹੈ। ਕਿਹਾ ਜਾ ਰਿਹਾ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਆਉਣਗੇ, ਅਜਿਹੀਆਂ ਜਿਹੜੀਆਂ ਨੇ ਚਰਚਾਵਾਂ ਚੱਲ ਰਹੀਆਂ ਨੇ ਔਰ ਡੱਲੇਵਾਲ ਹੋਣੀ ਜੋ ਵੀ ਉੱਥੋਂ ਕੋਈ ਵੱਡਾ ਐਲਾਨ ਕਰਨਗੇ, ਕੋਈ ਸੰਦੇਸ਼ ਕਿਸਾਨਾਂ ਨੂੰ ਦੇਣਗੇ, ਉਹ ਹਰੇਕ ਦੇ ਕੰਨਾਂ ਦੇ ਵਿੱਚ ਪਵੇ। ਜਗਜੀਤ ਸਿੰਘ ਡੱਲੇਵਾਲ ਜਿਹੜੇ ਆ ਉਹ ਅੱਜ ਸੰਬੋਧਨ ਕਰਨਗੇ ਕਿਸਾਨਾਂ ਦੇ ਨਾਲ। ਜਿਹੜਾ ਉਹਨਾਂ ਨੇ ਕਿਹਾ ਸੀ ਕਿ ਮੈਂ ਬਹੁਤ ਸਮਾਂ ਹੋ ਗਿਆ, ਮੈਂ ਆਪਣੇ ਲੋਕਾਂ ਨੂੰ ਦੇਖਣਾ ਚਾਹੁੰਦਾ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ। ਤਾਂ ਜਗਜੀਤ ਸਿੰਘ ਡੱਲੇਵਾਲ ਹੋਣਾ ਦਾ ਮਰਨ ਵਰਤ ਅੱਜ ਉਨਤਾਲੀਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਤੇ ਅੱਜ khnauri border ਦੇ ਉੱਪਰ mahapanchayat ਸੱਦੀ ਗਈ ਹੈ, ਜਿਹਦੇ ਵਿੱਚ ਤਮਾਮ ਸ਼ਖਸੀਅਤਾਂ ਜਿਹੜਾ ਸ਼ਿਰਕਤ ਕਰਨਗੀਆਂ ਔਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਆ ਪੰਡਾਲ ਦੇ ਵਿੱਚ ਸੰਗਤਾਂ ਨੂੰ ਸੰਬੋਧਨ ਵੀ ਕਰਨਗੇ। ਤਾਂ ਪਿੱਛੇ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਪੁਲਿਸ ਨੇ ਪੂਰਾ ਜਿਹੜਾ ਤਾਮਾ ਝਾਮਾ ਲਾਇਆ ਹੋਇਆ ਔਰ ਬੈਰੀਕੇਡਿੰਗ ਜਿਹੜੀ ਹੈ ਕੀਤੀ ਹੋਈ ਹੈ, ਕਿਉਂਕਿ ਖਨੌਰੀ ਬਾਰਡਰ ਨੂੰ ਸਾਰਾ ਇਹ ਰਸਤਾ ਜਾਂਦਾ ਹੈਗਾ। ਤਾਂ ਤਸਵੀਰਾਂ ਜਿਹੜੀਆਂ ਨੇ ਇਹ ਖਨੌਰੀ ਬਾਰਡਰ ਨੂੰ ਜਾਂਦਾ ਰਸਤਾ ਹੈ ਔਰ ਪੁਲਿਸ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਸਖਤ ਪਹਿਰਾ ਜਿਹੜਾ ਇੱਥੇ ਲਾਇਆ ਹੋਇਆ ਔਰ ਬੈਰੀਕੇਡਿੰਗ ਕੀਤੀ ਹੋਈ ਹੈ, ਕਿਉਂਕਿ ਜੋ ਵੀ ਕੋਈ ਆ ਰਿਹਾ ਹੈਗਾ ਤਾਂ ਉਸ ਨੂੰ ਜਿਹੜਾ ਹੈਗਾ ਡਾਇਵਰਟ ਕੀਤਾ ਜਾ ਰਿਹਾ ਰੂਟ ਨੂੰ, ਕਿਉਂਕਿ ਆਮ ਲੋਕਾਂ ਦੇ ਲਈ ਇਹ ਹੁਣ ਰਸਤਾ ਜਿਹੜਾ ਇਹ ਬਲੌਕ ਕੀਤਾ ਹੋਇਆ। ਔਰ ਦੂਜੇ ਪਾਸੇ ਜਿਹੜੇ ਵੀ mahapanchayat ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ ਉਹ ਸਾਈਡ ਦੇ ਉੱਪਰ ਦੀ ਲੰਘਦੇ ਤੁਸੀਂ ਦੇਖ ਸਕਦੇ ਹੋ ਨਜ਼ਰ ਆ ਰਿਹਾ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਇਹ ਖਨੌਰੀ ਬਾਰਡਰ ਨੂੰ ਜਾਂਦੇ ਰਸਤੇ ਦੀਆਂ, ਇਸ ਤੋਂ ਮਹਿਜ ਕੁਝ ਕੁ ਕਿਲੋਮੀਟਰ ਦੇ ਉੱਪਰ ਖਨੌਰੀ ਬਾਰਡਰ ਆ ਔਰ ਉੱਥੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਆ ਉਹ ਅੱਜ ਸੰਬੋਧਨ ਕਰਨਗੇ ਕਿਸਾਨਾਂ ਦੇ ਨਾਲ। ਜਿਹੜਾ ਉਹਨਾਂ ਨੇ ਕਿਹਾ ਸੀ ਕਿ ਮੈਂ ਬਹੁਤ ਸਮਾਂ ਹੋ ਗਿਆ, ਮੈਂ ਆਪਣੇ ਲੋਕਾਂ ਨੂੰ ਦੇਖਣਾ ਚਾਹੁੰਦਾ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ। ਤਾਂ ਦੇਖਣਾ ਹੋਏਗਾ ਕਿ ਅੱਜ ਉਹ ਕੀ ਜਿਹੜਾ ਕੋਈ ਵੱਡਾ ਐਲਾਨ ਕਰਦੇ ਨੇ, ਕੀ ਅੱਜ ਕੋਈ ਵੱਡਾ ਸੰਦੇਸ਼ ਕਿਸਾਨਾਂ ਨੂੰ ਇੱਥੇ ਦਿੰਦੇ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ, ਕਿਹਾ ਜਾ ਰਿਹਾ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਆਉਣਗੇ, ਅਜਿਹੀਆਂ ਜਿਹੜੀਆਂ ਨੇ ਚਰਚਾਵਾਂ ਚੱਲ ਰਹੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਅੱਜ ਧੁੰਦ ਵੀ ਬਹੁਤ ਜ਼ਿਆਦਾ ਹੈ, ਕੜਾਕੇ ਦੀ ਧੁੰਦ ਹੈ, ਕੜਾਕੇ ਦੀ ਠੰਡ ਹੈ ਔਰ ਇੰਨੀ ਜ਼ਿਆਦਾ ਧੁੰਦ ਦੇ ਵਿੱਚ ਸਵੇਰ ਤੋਂ ਹੀ ਜ਼ੀਰੋ ਵਿਜ਼ੀਬਿਲਟੀ ਆ, ਪਰ ਇੰਨੀ ਜ਼ਿਆਦਾ ਧੁੰਦ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਅੱਜ mahapanchayat ਜਿਹੜੀ ਆ ਸੱਦੀ ਗਈ ਆ ਔਰ ਦੋ ਮਹਾਪੰਚਾਇਤਾਂ ਅੱਜ ਹੋਣਗੀਆਂ। ਇੱਕ mahapanchayat ਟੋਹਾਣਾ ਦੇ ਵਿੱਚ ਹੋਏਗੀ ਜੋ ਕਿ skm ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਸੱਦੀ ਗਈ ਹੈ ਤੇ ਦੂਸਰੀ ਜਿਹੜੀ ਹੈਗੀ ਖਨੌਰੀ ਬਾਰਡਰ ਦੇ ਉੱਪਰ। ਤਾਂ ਦੋਨੇ ਮਹਾਪੰਚਾਇਤਾਂ ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਮਰਨ ਵਰਤ ਦੇ ਸਮਰਥਨ ਦੇ ਵਿੱਚ ਔਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਅੱਜ ਪਹੁੰਚਣ ਦੀ ਜਿਹੜੀ ਹੈ ਲਗਾਤਾਰ ਲੋਕ ਦੇਖ ਰਹੇ ਨੇ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਉਣਗੇ ਔਰ ਸੌ ਸੌ ਮੀਟਰ ਤੇ ਹਰੇਕ ਸੌ ਸੌ ਮੀਟਰ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਹਰੇਕ ਸੌ ਸੌ ਮੀਟਰ ਦੇ ਉੱਪਰ khnauri border ਤੇ ਜਿਹੜੇ ਸਪੀਕਰ ਨੇ ਉਹ ਲਗਾਏ ਗਏ ਨੇ, ਕਿਉਂਕਿ ਡੱਲੇਵਾਲ ਹੋਣੀ ਜੋ ਵੀ ਬੋਲਣਗੇ, ਜੋ ਵੀ ਉੱਥੋਂ ਕੋਈ ਵੱਡਾ ਐਲਾਨ ਕਰਨਗੇ, ਕੋਈ ਸੰਦੇਸ਼ ਕਿਸਾਨਾਂ ਨੂੰ ਦੇਣਗੇ, ਉਹ ਹਰੇਕ ਦੇ ਕੰਨਾਂ ਦੇ ਵਿੱਚ ਪਵੇ। ਤਾਂ ਪੂਰਾ ਜਿਹੜਾ ਉੱਥੇ ਮਾਹੌਲ ਤਿਆਰ ਕੀਤਾ ਹੋਇਆ ਔਰ ਪਿੱਛੇ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਲੋਕ ਜਿਹੜੇ ਨੇ ਆ ਰਹੇ ਨੇ, ਕਿਉਂਕਿ ਜਿਹੜਾ ਖੜੇ ਹਾਂ ਅਸੀਂ ਇੱਥੇ ਇਹ ਹਾਈਵੇ ਸਿੱਧਾ ਇਹ ਜਿਹੜਾ ਰੋਡ ਹੈਗਾ, ਸਿੱਧਾ ਇਹ ਹਾਈਵੇ ਅੱਗੇ ਕੁਝ ਕੁ ਕਿਲੋਮੀਟਰ ਤੇ ਖਨੌਰੀ ਬਾਰਡਰ ਹੈਗਾ।
ਤੁਸੀਂ ਦੇਖ ਸਕਦੇ ਹੋ ਮ- ਪੁਲਿਸ ਜਿਹੜੀ ਹੈ ਇੱਥੇ ਲਗਾਤਾਰ ਇਹ ਰੂਟ ਨੂੰ ਡਾਇਵਰਟ ਕਰ ਰਹੀ ਹੈ, ਕਿਉਂਕਿ ਅ, ਇੱਥੋਂ ਦੀ ਅ, ਜੇ ਗੱਲ ਕਰੀਏ ਤਾਂ mahapanchayat ਦੇ ਵਿੱਚ ਸ਼ਾਮਲ ਹੋਣ ਦੇ ਲਈ ਦੂਰੋਂ ਦੂਰੋਂ ਅੱਜ ਕਿਹਾ ਜਾ ਰਿਹਾ ਕਿ ਕਈ ਸਮਾਜਿਕ ਕਾਰਕੁਨ ਵੀ ਆਉਣਗੇ, ਐਕਟਿਵਿਸਟ ਵੀ ਆਉਣਗੇ, ਅ, ਹੋ ਸਕਦਾ ਕਿ ਕੋਈ ਸਿਆਸੀ ਲੀਡਰ ਵੀ ਪਹੁੰਚਣ, ਕਿਉਂਕਿ ਅ, ਸਿਆਸੀ ਲੀਡਰ ਜੇ ਕੋਈ ਆਉਂਦੇ ਨੇ ਤਾਂ ਉਹਨਾਂ ਨੂੰ ਸਟੇਜ ਦੇ ਉੱਪਰ ਬੈਠਣ ਦੀ ਕੋਈ ਪਰਮਿਸ਼ਨ ਨਹੀਂ ਹੈ। ਇਹ ਜਿਹੜਾ ਪਹਿਲਾਂ ਹੀ ਕਲੀਅਰ ਕਰ ਦਿੱਤਾ ਗਿਆ ਹੈਗਾ, khnauri border ਦੇ ਉੱਪਰ ਨਾ ਹੀ ਸਟੇਜ ਦੇ ਉੱਪਰ ਉਹ ਬੋਲ ਸਕਦੇ ਆ। ਅਜਿਹੀਆਂ ਵੀ ਜਿਹੜੀਆਂ ਗੱਲਾਂ ਨੇ ਕਹੀਆਂ ਜਾ ਰਹੀਆਂ ਨੇ। ਤਾਂ ਤੁਸੀਂ ਦੇਖੋ ਕਿ ਹੁਣ ਪੁਲਿਸ ਦੀ ਇੱਥੇ ਬੈਰੀਕੇਡਿੰਗ ਕੀਤੀ ਹੋਈ ਹੈ, ਪੁਲਿਸ ਦਾ ਅ, ਪੂਰਾ ਅ, ਜਿਹੜਾ ਇੱਥੇ ਬੈਰੀਕੇਡਿੰਗ ਲਾ ਕੇ ਨਾਕਾ ਲੱਗਿਆ ਹੋਇਆ, ਤਾਂ ਕਿ ਜਿਹੜੀ ਰੂਟ ਹੈ, ਜਿਹੜਾ ਟ੍ਰੈਫਿਕ ਹੈ, ਉਹ ਕਿਸੇ ਵੀ ਤਰ੍ਹਾਂ ਜਾਮ ਨਾ ਹੋਵੇ, ਇੱਕ ਸਾਈਡ ਤੋਂ ਆਪਦਾ ਲੰਘੀ ਜਾਣ। ਤਾਂ ਤੁਸੀਂ ਦੇਖ ਸਕਦੇ ਹੋ ਇੱਥੋਂ ਇੱਕ ਸਾਈਡ ਤੋਂ ਲੰਘਦੇ ਜਾ ਰਹੇ ਨੇ ਸਾਰੇ ਅ, ਜਿਨ੍ਹਾਂ ਨੇ ਆਮ ਆਪਣੇ ਕੋਈ ਅ, ਕੰਮ ਧੰਦੇ ਦੇ ਉੱਪਰ ਜਾਣਾ, ਪਰ ਜਿਹੜਾ ਇਹ ਰੋਡ ਹੈ ਇਹ ਬਲੌਕ ਕੀਤਾ ਹੋਇਆ। ਔਰ ਇਸ ਰੋਡ ਤੋਂ ਅ, ਜੇ ਗੱਲ ਕਰੀਏ ਤਾਂ mahapanchayat ਦੇ ਵਿੱਚ ਸ਼ਾਮਲ ਹੋਣ ਦੇ ਲਈ ਅੱਜ ਲੱਖਾਂ ਦਾ ਇਕੱਠ ਜਿਹੜਾ ਉਹ ਕਿਹਾ ਜਾ ਰਿਹਾ। ਤਾਂ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਤੁਹਾਨੂੰ mahapanchayat ਤੋਂ ਲਗਾਤਾਰ ਗਰਾਊਂਡ ਰਿਪੋਰਟ ਦਿਖਾਵਾਂਗੇ, ਜਿੱਥੇ jagjit singh dallewal ਅੱਜ ਕਿਸਾਨਾਂ ਨੂੰ ਸੰਬੋਧਨ ਵੀ ਕਰਨਗੇ। ਕੈਮਰਾ ਪਰਸਨ ਦਲਜੀਤ ਦੇ ਨਾਲ ਮਨਦੀਪ ਜੋਤ, khnauri border.